ਦਿਲਰਾਜ ਵੀ ਇੱਕ ਗਾਇਕ ਤਾਂ ਹੈਗਾ ਹੀ ਹੈਗਾ, ਪਰ ਸ਼ਾਇਦ ਤੁਹਾਨੂੰ ਨਹੀਂ ਪਤਾ, ਦਿਲਰਾਜ ਪ੍ਰੋਫੈਸਰ ਕੁਲਵੰਤ ਸਿੰਘ ਗਰੇਵਾਲ ਹੋਰਾਂ ਦਾ ਬੇਟਾ ਹੈ।
ਕਿਆ ਬਾਤ।
ਉਹ ਸੁਰਜੀਤ ਪਾਤਰ ਹੋਰਾਂ ਦੀ ਪੀੜ੍ਹੀ ਦੇ ਬਹੁਤ ਵੱਡੇ ਸ਼ਾਇਰ ਸੀ, ਵਿਦਵਾਨ ਸੀ।
ਜੀ। ਜੀ। ਜੀ।
ਔਰ ਇਹ ਜਿਹੜਾ ਯੂਨੀਵਰਸਿਟੀ ਵਾਲਾ ਗਰੁੱਪ ਆ, ਸੁਰਜੀਤ ਪਾਤਰ ਔਰ ਬਹੁਤ ਸਾਰੇ ਹੋਰ ਵੀ ਵਿਦਵਾਨ ਆ, ਉਹਨਾਂ ਦਾ ਹੀ ਉਸ ਗਰੁੱਪ 'ਚ ਹੀ
ਜੀ। ਜੀ।
ਗਰੇਵਾਲ ਸਾਹਿਬ ਸੀਗੇ, ਉਹਨਾਂ ਦਾ ਬੇਟਾ ਹੈ ਕੁਲਵੰਤ ਗਰੇਵਾਲ ਹੋਰਾਂ ਦਾ ਇਹ ਦਿਲਰਾਜ।
ਜੀ। ਜੀ। ਜੀ।
ਇਸ ਕਰਕੇ ਆਮ ਜਵਾਕ ਤਾਂ ਹੈ ਨਹੀਂਗਾ, ਇਹਨੂੰ ਸਮਝ ਆ, ਇਹਨੂੰ ਸਾਹਿਤ ਦੀ ਵੀ ਸਮਝ ਆ, ਇਹਨੂੰ ਹੋਰ ਬਹੁਤ ਸਾਰੀਆਂ ਗੱਲਾਂ ਦੀ ਸਮਝ ਆ।
ਜੀ। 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 ਜੀ।
ਕੁਦਰਤੀ ਅਸੀਂ ਮਿਲੇ ਆ ਸਾਗਾ ਮਿਊਜ਼ਿਕ ਦੇ ਰਾਹੀਂ।
ਜੀ।
ਅਸੀਂ ਕੇਬਲ ਵਨ ਸਾਗਾ ਮਿਊਜ਼ਿਕ ਦੇ ਜਿਹੜੇ ਮਾਲਕ ਨੇ ਸਰਦਾਰ ਸੁਮੀਤ ਸਿੰਘ, ਉਹਨਾਂ ਨੇ ਸਾਨੂੰ ਮਿਲਾਇਆ।
ਜੀ। ਜੀ। ਜੀ।
ਔਰ ਮੈਨੂੰ ਉਦੋਂ ਪਹਿਲਾਂ ਦਿਲਰਾਜ ਦੀ ਇੱਕ ਫਿਲਮ ਸੀਗੀ, ਇੱਕ ਕਮੇਡੀ ਫਿਲਮ ਸੀਗੀ, ਵਧੀਆ ਫਿਲਮ ਸੀਗੀ ਉਹ, ਕੁਲਚੇ ਛੋਲੇ, ਇਹਨਾਂ ਨੇ ਪ੍ਰੋਡਿਊਸ ਕੀਤੀ ਸੀ ਸਾਗਾ ਨੇ।
ਜੀ। ਜੀ। ਹਾਂਜੀ। ਜੀ।
ਤੇ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਰਾਜਧਾਨੀ, ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਲਈ ਵੀ ਬਣਾਓ, ਤਾਂ ਮੈਂ ਰਾਜਧਾਨੀ ਦੀ ਸਕ੍ਰਿਪਟ ਉਹਨਾਂ ਨੂੰ ਸੁਣਾਈ।
ਜੀ। ਜੀ। ਜੀ।
ਸਕ੍ਰਿਪਟ ਕੀ, ਪੰਜ ਮਿੰਟ ਦੀ ਇੱਕ ਕਹਾਣੀ ਸੁਣਾਈ, ਤੇ ਉਹ ਪੰਜ ਮਿੰਟ ਉਹਨਾਂ ਨੇ ਪੜ੍ਹੀ ਨਹੀਂ ਸਕ੍ਰਿਪਟ, ਮਤਲਬ ਇਹ ਗਵਾਹ ਹੈ ਪ੍ਰਮਾਤਮਾ, ਮਤਲਬ ਉਹਨਾਂ ਨੇ ਨਹੀਂ ਕਿਹਾ ਕਿ ਦੱਸੋ ਕੀ, ਉਹਨਾਂ ਨੇ ਕਿਹਾ ਵੀ ਠੀਕ ਹੈ, ਬਸ ਤੁਸੀਂ ਕਹਿ ਰਹੇ ਹੋ ਤਾਂ ਠੀਕ ਹੈ।
ਜੀ। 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 ਜੀ।
ਉਹਨਾਂ ਨੇ ਮੇਰੇ ਕਹਿਣ ਤੇ ਹੀ ਯਕੀਨ ਆ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੇ ਨਾ ਦਾਰੋ ਮੇਰੇ ਤੋਂ ਸੁਣੀ ਸੀ, ਨਾ ਉਹਨਾਂ ਨੇ ਸੁੱਖਾ ਰੇਡਰ ਸੁਣੀ ਸੀ, ਨਾ ਉਹਨਾਂ ਨੇ ਰਾਜਧਾਨੀ ਸੁਣੀ।
ਹੂੰ।
ਮੈਂ ਕਹਿਤਾ, ਉਹ ਕਹਿੰਦੇ ਡਨ।
ਹੂੰ।